ਨੌਸ਼ਹਿਰਾ ਪੰਨੂੰਆਂ ਦੇ ਮੌਜੂਦਾ ਸਰਪੰਚ ਤੇ ਚਲੀਆਂ ਗੋਲੀਆਂ, ਵਾਲ-ਵਾਲ ਬਚੇ ਸਰਪੰਚ, ਘਟਨਾ ਸੀਸੀ ਕੈਮਰੇ 'ਚ ਹੋਈ ਕੈਦ। ਪੱਟੀ ਹਲਕੇ ਦੇ ਪਿੰਡ ਨੌਸ਼ਹਿਰਾ ਪੰਨੂੰਆਂ ਦੇ ਮੌਜੂਦਾ ਸਰਪੰਚ ਗੁਰਮੀਤ ਸਿੰਘ ਉੱਪਰ ਅੱਜ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ 6-7 ਫਾਇਰ ਕੀਤੇ ਤੇ ਜਾਨਲੇਵਾ ਹਮਲਾ। ਸਾਰੀ ਘਟਨਾ ਸੀਸੀ ਕੈਮਰੇ 'ਚ ਹੋਈ ਕੈਦ।
ਦਾ ਨਾਮ ਤੇ ਪਿੰਡ?
ਮੇਰਾ ਨਾਮ ਸਤਨਾਮ ਸਿੰਘ, ਪਿੰਡ ਨੌਸ਼ਹਿਰਾ ਪੰਨੂੰਆਂ।
ਜਿਹੜਾ ਇਹ ਵਾਕਿਆ ਹੋਇਆ ਗੋਲੀਆਂ ਚੱਲਣ ਦੀਆਂ, ਇਹ ਕਿਹਨਾਂ ਤੇ ਚਲਾਈਆਂ ਗਈਆਂ ਤੇ ਕੀ ਗੱਲਬਾਤ?
ਇਹ ਪਤਾ ਨਹੀਂ, ਅਣਪਛਾਤੇ ਬੰਦੇ ਆਏ ਆ ਕਿ ਸਾਨੂੰ ਤੇ ਪਤਾ ਹੀ ਕੋਈ ਨਹੀਂ। ਸਾਡੇ ਲਾਗੇ ਮੁੰਡਾ ਗੁਜ਼ਰ ਗਿਆ ਬਿਜਲੀ ਲੱਗ ਕੇ, ਅਸੀਂ ਉਹਨਾਂ ਦੇ ਘਰ ਸਾਹਮਣੇ ਘਰ ਤੋਂ ਬਾਹਰ ਨਿਕਲੇ ਆ, ਇੱਕਦਮ ਹੀ ਉਹ ਆਣ ਕੇ ਤੇ ਫੈਰ ਚਲਾਉਣ ਲੱਗ ਪਏ। ਫੈਰ ਕੀਤੇ ਆ ਤੇ ਮੈਂ ਕੁਦਰਤੀ ਵੈਸੇ 2 ਮਿੰਟ ਹੀ ਪਹਿਲਾਂ ਘਰ ਵੱਲ ਨੂੰ ਆ ਗਿਆ ਤੇ ਬੇਟਾ ਸਾਡਾ ਸੜਕ ਖਲੋਤਾ ਸੀ, ਨਾਲ ਦੋ ਤਿੰਨ ਬੰਦੇ ਹੋਰ ਖਲੋਤੇ, ਇੱਕ ਦੋ ਮੈਂਬਰ ਪੰਚਾਇਤ ਵੀ ਖਲੋਤੇ। ਬਸ ਉਹਨਾਂ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ। ਉਹ ਵਾਲ ਵਾਲ ਬਚਿਆ ਵਾ, ਡੂੰਘੀ ਜੀ ਪਾ ਕੇ ਸਾਨੂੰ ਭੱਜਿਆ ਵਾ ਦਵਾ ਦਵਾ। ਅਸੀਂ ਗੱਡੀ ਤੇ ਮੁੜ ਕੇ ਮੈਂ ਕਿਹਾ ਗੱਡੀ ਚਾਬੀ ਕਿੱਥੇ? ਮੁੰਡਾ ਮੇਰੇ ਭੱਜਾ। ਮੈਂ ਕਿਹਾ ਕੀ ਗੱਲ, ਸੁੱਖ ਵਾ, ਫੈਰ ਹੋਇਆ? ਕਹਿੰਦਾ ਇਹ ਗੱਡੀ ਫੜਾਓ, ਸਰਪੰਚ ਦੇ ਫੈਰ ਹੋ ਗਏ।
ਕਿੰਨੀ ਕੁ ਗੋਲੀਆਂ ਚੱਲੀਆਂ ਨੇ?
ਗੋਲੀਆਂ ਮੇਰੇ ਖਿਆਲ ਲਗਭਗ 6 ਕਿ 7 ਗੋਲੀਆਂ ਚੱਲੀਆਂ। ਹਾਂਜੀ।
ਕੌਣ ਸੀ, ਕਿਸ ਤਰ੍ਹਾਂ, ਕੋਈ ਬਾਤ ਜਾਣਦੇ ਜੋ ਜਾਂ ਕੀ?
ਨਹੀਂ, ਕੋਈ ਬੰਦੇ ਇੱਧਰ ਪਿੰਡ ਵੱਲੋਂ ਆਏ, ਨੌਸ਼ਹਿਰੇ ਵੱਲੋਂ ਆਏ ਆ ਤੇ ਖੱਬੇ ਵੱਲ ਨੂੰ ਗਏ ਆ। ਮਗਰ ਅਸੀਂ ਗੱਡੀਆਂ ਲਾਈਆਂ ਵੀ ਆ ਉਹਦੇ, ਪਰ ਉਹ ਅੱਧਾ ਅੱਧਾ ਕਿੱਲਾ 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 ਗਾਂਹ ਨਿਕਲੇ। ਸਾਡੀ ਗਾੜੀ ਸੜਕ ਟੁੱਟੀ ਆ ਗਈ, ਅਸੀਂ ਰੋਕੇ, ਗਾੜੀ ਜਿਹੜਾ ਆ ਗਿਆ ਪੱਠੇ ਵਾਲਾ, ਉਹਦਾ ਕਰਕੇ ਹੁਣ ਚਲੋ ਮੁੜ ਕੇ ਸ਼ੁਰੂ ਹੋ ਗਏ, ਸਾਨੂੰ ਦਿਖੇ ਹੀ ਨਹੀਂ। ਭਾਵੇਂ ਪਿੰਡ 'ਚ ਹੀ ਵੜ ਕੇ ਉਹਨੇ ਬਥੇਰੀਆਂ ਗੱਡੀਆਂ 8, 10, 15 ਘੇਰੇ ਘੇਰੇ ਘੁਮਾਈਆਂ ਪਿੰਡ ਦੇ, ਪਰ ਨਹੀਂ ਲੱਭੇ ਨਹੀਂ ਸਾਨੂੰ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਬੰਦੇ ਸਾਨੂੰ ਲੱਭਣੇ ਚਾਹੀਦੇ ਆ ਸਾਨੂੰ।
ਜਿਨ੍ਹਾਂ ਨੇ ਅੱਜ ਕੀਤਾ, ਗਾਂਹ ਵੀ ਕਿਤੇ ਕਰ ਸਕਦੇ ਨੇ?
ਹਾਂਜੀ।
ਜਿਨ੍ਹਾਂ ਨੇ ਅੱਜ ਕੁਝ ਕੀਤਾ, ਗਾਂਹ ਵੀ ਕਰ ਸਕਦੇ ਨੇ?
ਹਾਂਜੀ, ਕਰ ਸਕਦੇ ਆ ਜੀ, ਕਰ ਸਕਦੇ ਆ ਜੀ, ਕੋਈ ਸ਼ੱਕ ਵਾ? ਕਰ ਸਕਦੇ ਆ। ਹਾਂਜੀ।